ਸਰੀ ਹੈ ਨਹੀਂ ਮੇਰੇ ਨਾਲ ਚੱਲਦਾ ਤਾਂ ਹੈ ਉਹ ਲਾਈਟ ਚਲੋ ਇੱਕ ਵਾਰੀ ਖੋਲੋ ਬਿਲ ਨੇ ਸੀ ਲਾਏ ਡੀ ਸੀ ਸਾਹਿਬ ਨੇ ਆਰਡਰ ਕਰਤੇ ਬਿਲ ਨੇ ਖੁੱਲ ਗਏ ਗੰਨਾ ਕੱਚਾ ਸੀ ਉਦੋਂ ਅਸੀਂ ਕਹਿੰਦੇ ਗੰਨੇ ਦੀ ਰਿਕਵਰੀ ਨਹੀਂ ਹੈਗੀ ਸਾਡਾ ਬੰਦਾ ਨਹੀਂ ਸ਼ੁਰੂ ਹੋਈਆ ਗੋੜ ਇਹਨਾਂ ਨੇ ਖੰਡ ਪਾ ਕੇ ਬਣਾਉਣਾ ਹਾਂਜੀ ਹਾਂਜੀ ਕੱਚਾ ਉਹ ਖੁੱਲ ਗਏ ਚਲੋ ਪਰ ਸ਼ੂਗਰ ਥੋੜੋ ਲੋ ਕਰਤੀ ਆ ਦੁਬਾਰਾ 20 ਘੰਟੇ ਪਾਉਣ ਲੱਪੇ ਖਾਡਾ ਥੋੜਾ ਆਪਾਂ ਲੋਕ ਕਰਦੇ ਪੰਜਾਬ ਦਾ ਗੋੜ ਥੋੜਾ ਆਪਾਂ ਖਰਾਬ ਕਰਨ ਮਤਲਬ ਇਹ ਸਾਰੇ ਬੇਲੇ ਵਾਲੇ ਥੋੜੀਆ ਚਲੋ ਮੈਂ ਤੁਹਾਨੂੰ ਜਿਹੜੇ ਮਰਜੀ ਬੇਲ ਦੇ ਚਲੋ ਨਾ ਮੈਂ ਤੁਹਾਨੂੰ ਫੜਾਉਂਗਾ ਤਾਂ ਤੁਸੀਂ ਮੇਰੇ ਨਾਲ ਫੜ ਕੇ ਗੱਡੀ ਖੜੀ ਆ ਫੜ ਕੇ ਗੱਡੀ ਫੜ ਕੇ ਗੱਡੀ ਖੜੀ ਦੇਖੀ ਨਾ ਹੁਣ ਤੁਸੀਂ ਹਾਂਜੀ ਕਿਹੜਾ ਬੇਲ ਹੈ ਉਹ ਵੀ ਕਿਥੇ ਬੇਲਣੇ ਦੀ ਆ ਕਿਹੜਾ ਬੇਲ ਆ ਇਦਾਂ ਦਾ ਜੀ ਜਿੱਥੇ ਨਹੀਂ ਹੈਗੇ ਮੈਂ ਇੱਕੋ ਹੀ ਬੰਦਾ ਆ ਡੀ ਐਚਓ ਮੈਂ ਆਪਣੀ ਲਿਮਟ ਆ ਤੁਸੀਂ ਵੀ ਕੋਈ ਤੁਹਾਡੀ ਲਿਮਟ ਆ ਤੁਸੀਂ ਉਹਦੇ ਮੁਤਾਬਕ ਹੀ ਕਾਰਵਾਈ ਕਰ ਸਕਦੇ ਲਖਵੀਰ ਜੀ ਅਸੀਂ ਕਹਿੰਦੇ ਅੱਜ ਜਿੱਤੇ ਕੀਤੀ ਆ ਕੱਲ ਨੂੰ ਹੋਰ ਕਾਰ ਹੀ ਰਹੇ ਆ ਬਿੱਲੇ ਬੈਠੇ ਆ ਆਖਣ ਨਹੀਂ ਆ ਐਸਐਚਓ ਸਾਹਿਬ ਭਈਆ ਕਹਿੰਦਾ ਤੇਰੇ ਚਾਚਾ ਕੋਈ ਨਹੀਂ ਤੇ ਉਹ ਯਾਰ ਤਾਂ ਤੁਹਾਨੂੰ ਫੋਨ ਦਿੱਤਾ ਸੀ ਪਰ ਹੁਣ ਸੈਂਪਲ ਲਾਓ ਸਾਕੇ ਹੋ ਗਿਆ ਕੋਈ ਭਾਜੀ ਇਧਰ ਨੂੰ ਮੜ ਜਾ ਪਾਜੀ ਮਰ ਉਹ ਭਾਜੀ ਨਾ ਮਾਰਾ ਜਿੱਥੇ ਦੇਖੋ ਹਾਲੋ ਸਾਡੀ ਕੋਈ ਤੇ ਫੱਟ ਨਹੀਂ ਹੈਗਾ ਸਾਡੀ ਟਰੱਕ ਜਿੰਨੇ ਅਸੀਂ ਪੁਕਾਰ ਕੇ ਆਏਗੇ ਕਿ ਨੰਬਰ ਆਏ ਆ ਤਾਂ ਅਗੇ ਮਾਲਕ ਮੈਂ ਨਹੀਂ ਨਹੀਂ ਜੇ ਨਹੀਂ ਆਉ ਕੋਣ ਆ ਇੱਧਰ ਆ ਜਾ ਤੋ ਮੈਂ ਛੋਟਾ ਆ ਜਾ ਫੋਟੋ ਕਿੱਥੇ ਆ ਲਾ ਮੜ ਜੇ ਤੁਹਾਡੇ ਆਹੋ ਜੀਤ ਨਾਲ ਆ ਡਰਾਈਵਰ ਪਾਇਲਟ ਸਾਹਿਬ ਨਾਲ ਚੱਲਣਗੇ ਫੋਟੋ ਤੋਂ ਪਤਾ ਲੱਗਦਾ ਨਾਲ ਨੂੰ ਹੋ ਸਕਦਾ ਜੁੜ ਜਾ ਮੈਨੂੰ ਕੋਈ ਹੋਇਆ ਨਹੀਂ ਜੁਕੀ ਵਾਲੇ ਠੀਕ ਹੈ ਜੀ ਐਦਾਂ ਦੀ ਆਣੀ ਆ ਕਲੀਅਰ ਕੋਨੇਰੇ ਚ ਕਿਦਾਂ ਦੀ ਪਤਾ ਹੀ ਆ ਤੁੰਗਲੀ ਆਉਂਦੀ ਆ ਤੁੰਗਲੀ ਬਹੁਤ ਤੁੰਗਲੀ ਆਉਂਦੀ ਹਾਂਜੀ ਅਸਾਂ ਦਾ ਖਰਚਾ ਕੋਲ ਬੱਸ ਹੋ ਗਈ ਹੈ ਚਲ ਹੋ ਗਈ ਓਕੇ ਆ ਆ ਗੈਰ ਹੈ ਇਹਨਾਂ ਖੰਡ ਤੁਸੀਂ ਛੋਡਾ ਬਾਈ ਕਰ ਪਾਉਣੇ ਨਾ ਜਿਹੜਾ ਛੋਡਾ ਬਾਈ ਕਾਰਬਨਾਂ ਕਰਦੇ ਆਪਾਂ ਖਾਣ ਦੇ ਪਾਣੀ ਕਰਦੇ ਜਿਹੜੇ ਉਹ ਪਿਛੇ ਨੂੰ ਆ ਜਾਓ ਗ੍ਰੇਡ ਦੇ ਉੱਪਰ ਲਾਇਸੈਂਸ ਲਿਆ ਹੈ ਜੀ ਉਹ ਚੈੱਕ ਕਰ ਸਕਦੇ ਤੁਸੀਂ ਉਹ ਨਹੀਂ ਬੇਨਤੇ ਲਿਆ ਆਇਆ ਉਹਨੇ ਕੋਲ ਉਹ ਇੱਕ ਮਿੰਟ ਯਾਰ ਚੁੱਪ ਕਰ ਤੈਨੂੰ ਪਤਾ ਹੀ ਨਹੀਂ ਹੈਗਾ ਇਹ ਕਿ ਕਲੀਅਰ ਨਹੀਂ ਹੋ ਜਾਂਦੀ ਚਲੋ ਠੀਕ ਜਿਹੜੇ ਲਿਖਿਆ ਨਾ ਯੂਜ਼ 10 ਗ੍ਰਾਮ ਦਾ ਇਹ ਇਹਦੇ ਵਿੱਚ 슈ਗਰ ਪਾਣੀ ਨਾ ਜਾਵੇ ਸੈਂਪਲ ਸਾਈਨ ਉਹਦੇ ਕਰਾਉਣੇ ਆ ਜਿਹੜਾ ਹੈ ਇੱਥੇ ਹਾਜ਼ਰ ਕਰ ਦਿਓ ਤਾਂ ਲੈਣਾ ਜਿਹੜਾ ਇੱਥੇ ਹੈਗਾ ਹਲਕੀ ਕਰਤੀ ਘਾਟ ਦੇ ਇਸ ਪਾਰੀ ਨੂੰ ਇੱਕ ਮਿੰਟ ਘਾਟ ਕੇ ਡਬਲ ਕਰ ਲੈਣਾ ਠੀਕ ਹੋਰ ਥੋੜ੍ਹਾ complicated olla ハイトビューティーショットの。 ਕਤੋਂ ਉਸ ਦਾ ਆਦਾ ਵਾਹ ਵਾਹ ਸਮਾ ਲੈ ਲਓ ਜਮਨ ਜਮਨ ਅੱਜ ਕੀ ਰੈਵਲ ਸਾਨੂੰ ਦੇਦਾ ਐਸਾ ਚੱਲ ਰਿਹਾ ਇੱਥੇ ਦੇ ਦੇ ਇੱਥੇ ਲੈ ਇੱਥੇ ਪੇੜੀ ਅੰਦਰ ਕੀ ਤੇ ਛੋਟੂ ਹੋ ਰਿਹਾ ਛੋਟੂ ਲੈ ਲੈ ਨੂੰ ਕੰਮ ਕਰਦੇ ਜਾ ਕੋਈ ਨਹੀਂ ਕੱਢੀ ਨਹੀਂ ਤੁਹਾਡੇ ਕੋਲ ਜੇ ਉਹ ਬੇਣਨੇ ਦੇ ਲਈ ਕੋਣ ਹੈ ਕੋਈ ਕੁਝ ਨਹੀਂ ਕਰਨਾ ਸੈਂਪਲ ਟੈਸਟ ਲਈ ਭੇਜਣੇ ਆ ਸੈਂਪਲ ਪਾਸ ਆਇਆ ਤਾਂ ਮਾਲ ਰਿਲੀਜ਼ ਹੋ ਜਾਣਾ ਉਥੇ ਨੂੰ ਕੋਈ ਨਹੀਂ ਤਦਕਾ ਆਹੋ ਇਹ ਕਿੱਥੇ ਦਾ ਦੋ ਜਨਾ ਜੀ ਲਖਵੀਰ ਆਹ ਇਹਨਾਂ ਦੇ ਘਰ ਆ আচ্ছা ਮੈਂ ਤੁਸ ਕੀ ਪੀਂਦੇ ਫਰਕ ਨੇ ਸਾਡਾ ਨਹੀਂ ਕਿਹੜਾ ਸਾਡਾ ਤਾਂ ਦਿਖਦਾ ਅਸਲ ਨਾ ਆ ਗਿਆ ਫਰੀਜ ਉਹਦੇ ਤੇ ਪਕੜੀ ਰੱਖ ਦਿੱਤੀ ਸੀ ਸੀ ਇਸ ਕਿਸੇ ਦੀ ਦਾ ਸੰਦ ਦਾ ਬੁਖਾਰ ਸੀ ਅੱਜ 102 ਬੁਖਾਰ ਸੀ ਜਾਈ ਤੋਂ ਚੀਨੀ ਲੈਣਾ ਮੈਂ ਚਲ ਜੀ ਦੇਖਣਾ ਉਹ ਨਾ ਮੈਂ ਬਿਲਾ ਨਹੀਂ ਰੱਖਿਆ ਕੋਈ ਸ਼ੂਗਰ 50 ਦੀ और <laughs> नहीं ਕਾਂਦ ਠਿੱਠੀ ਅਜੇ ਦੇ ਕਰਕੇ ਨਾ ਗੱਡੀ ਦਾ ਰੋਲਾ ਰੱਪਾ ਪੈ ਗਿਆ ਤੇ ਮੇਰੀ ਉਧਰ ਸਾਡੀ ਮਾਲ ਤੇ ਹਾਂ ਇਹ ਕਾਂਦ ਹੀ ਜਿਹੜੀ ਤੁਹਾਨੂੰ ਲੱਗ ਰਿਹਾ ਨਾ ਕਾਂਦ ਨਹੀਂ ਇਹ ਕਾਂਦ ਡਿਗੀ ਹੈ ਗੱਡੀ ਵੱਜ ਗਈ ਆ ਫਿਰ ਰੋਲਾ ਰੱਪਾ ਪਿਆ ਪਤਾ ਲੱਗਾ ਵੀ ਜਿਹੜੀ ਗੱਡੀ ਉਹ ਖੰਡ ਦੀ ਚੀਨੀ ਲਈ ਆ ਜਿਹੜੀ ਗੁੜ ਚ ਪੈਣੀ ਉਹ ਜਿਹੜਾ ਇਹ ਐਕਚੁਅਲੀ ਇਹ ਕਾਂਦ ਨੇ ਮਦਦ ਕੀਤੀ ਸਾਡੀ ਅਸੀਂ ਤਾਂ ਸਾਡੂੰ ਕਰੋ ਸਹਜੋਗੇ ਇਹਨੂੰ ਦਿੰਦੇ ਖਲਾਓ ਜਿਹੜਾ ਵੀ ਬੰਦਾ ਲੋਕ ਲਾ ਕੇ ਜਾ ਇੱਥੇ ਭੰਗੜਾ ਖਾਣਾ ਹੈ ਕੋਈ ਨਹੀਂ ਨਹੀਂ ਠੁਕੇ ਜੀ ਅਸੀਂ ਉਧਰੋਂ ਰਿਪੋਰਟ ਜਦ ਹੀ ਆਊਗੀ ਉਹਦੇ ਮੁਤਾਬਕ ਫੇਰ ਕਾਰਵਾਈ ਕਰਾਂਗੇ ਤੁਹਾਨੂੰ ਸ਼ਾਮਲ ਕਰਾਂਗੇ ਬਿਲਕੁਲ ਠੀਕ ਹੈ ਜਿੱਥੇ ਇਹ 160 ਬੋਰੀਆਂ ਦਾ ਮੈਟਰ ਹੈ 160 ਇਹਦੇ ਵਿੱਚ ਹੈ ਹਾਂਜੀ 160 ਬੋਰੀਆਂ ਬੇਲੜੇ ਤੇ ਜਾਊਗੀਆਂ ਜਿੱਥੇ ਜਿੱਥੇ ਹੈਗੀਆਂ ਇਹ ਹਵਾ 'ਚ ਨਹੀਂ ਹੈਗਾ ਨਹੀਂ ਨਹੀਂ ਇਹ ਕੋਈ ਚਾਹੀਦੀ ਕੀਮਤੀ ਚੀਜ਼ ਹੈ ਬਿਲਕੁਲ ਠੀਕ ਹੈ ਹਵਾ 'ਚ ਥੋੜਾ ਵੀ ਹੁਣ ਕੋਈ ਆਵੇ ਨਾ ਵੀ ਮੇਰਾ ਨਹੀਂ ਮਾਲ ਹੈਗਾ ਨਹੀਂ ਅਸੀਂ ਉਹਦਾ ਅਸੀਂ ਤੁਸੀਂ ਇਨਸ਼ੋਰ ਕਰੋ ਕਿ ਕਿਹਦਾ 160 ਬੋਰੀਆਂ ਅਸੀਂ ਉੱਥੇ ਜਾ ਕੇ ਵੀ ਇਹੇ ਕੰਮ ਕਰਾਂਗੇ ਉੱਥੇ ਵੀ ਅਸੀਂ ਸੈਂਪਲ ਲੈ ਕੇ ਸੀਲਾਂ ਲਾ ਲਵਾਂਗੇ ਠੀਕ ਹੈ ਜਿੱਦਾਂ ਰੋੜੀ ਇੱਥੇ ਹੀ ਆ

ਗੋੜ ਦੀ ਗੋੜ ਦੀ ਵਧੀਆ ਫੂਟ ਜੀ ਚੀਨੀ ਗਾੜਾ ਗੋੜ ਨਹੀਂ ਅਸੀਂ ਪੜਾਉਣ ਦੇਣਾ ਹਾਂਜੀ ਇਹ ਲੜਾਈ ਪੰਜਾਬ ਦੀ ਆ ਉਹ ਬੰਦਿਆਂ ਦੀ ਆ ਜਿਹੜੇ ਵਿਚਾਰੇ ਸੁੱਤੇ ਹੋਏ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਉਹਨਾਂ ਨੇ ਉਹਨਾਂ ਨੂੰ ਅੰਜਾਹ ਆ ਨਾ ਵੀ ਉਹਨਾਂ ਨੂੰ ਨਹੀਂ ਪਤਾ ਗੋੜ ਉਹ ਗੋੜ ਖਾ ਰਹੇ ਆਪਣੇ ਤੇ ਮੈਨੂੰ ਲਖਵੀਰ ਹੋਣਾ ਤਾਂ ਇਹ ਹੁੰਦਾ ਕਿ ਜਿਹੜੇ ਵੀ ਬੰਦੇ ਆਪਾਂ ਇਹੋ ਜਿਹੇ ਬੰਦਿਆਂ ਨੂੰ ਪ੍ਰਵਾਸੀਆਂ ਨੂੰ ਜਗ੍ਹਾ ਦਿੰਨੇ ਆ ਬੇਲਣੇ ਲਾਉਣ ਨੂੰ ਦਿੰਨੇ ਆ ਔਰ ਇਹ ਕਹਿੰਦੇ ਆ ਕਿ ਜਿਹੜੇ ਮਰਜ਼ੀ ਬੇਲਣੇ ਤੇ ਚੱਲ ਜਾਓ ਖੰਡ ਮੈਂ ਫੜਾ ਦੇਣਾ ਇਹ ਤਾਂ ਜੀ ਮੈਂ ਇਹਨਾਂ ਨਾਲ ਗੱਲ ਕਰਕੇ ਗਿਆ ਕਿ ਤੁਸੀਂ ਇੱਥੇ ਆਹ ਦਿੱਤਾ ਦੂਜਾ ਆਪਣੀ ਦੁਕਾਨ ਦਿੱਤੀ ਆ ਕੀ ਰੈਂਟ ਐਗਰੀਮੈਂਟ ਡੀਡ ਜਾਰੀ ਕੀਤੀ ਸੀ ਹਾਂ ਬਿਲਕੁਲ ਤੁਹਾਨੂੰ ਪਤਾ ਨਹੀਂ ਇਹ ਕਿਹਦੀ ਬਿਲਕੁਲ ਐਗਰੀਮੈਂਟ ਨਹੀਂ ਜੀ ਨਹੀਂ ਨਹੀਂ ਤਾਂ ਕਹਿੰਦੇ ਮੈਨੂੰ ਇਸ ਬਾਰੇ ਪਤਾ ਨਹੀਂਗਾ ਮੈਂ ਕਹਿੰਦੇ ਨਹੀਂ ਪਤਾ ਤੁਹਾਨੂੰ ਤੇ ਜੇ ਕੋਈ ਇੱਥੇ ਕੋਈ ਗੱਲਬਾਤ ਹੋ ਜਾਏ ਫਿਰ ਕੌਣ ਜਿੰਮੇਵਾਰ ਹੈ ਤੁਹਾਡੇ ਕਰੇ ਕੁਝ ਵੀ ਰੱਖ ਜਾਓ ਕੁਝ ਵੀ ਰੱਖ ਜਾਓ ਹ ਜਿੰਮੇਵਾਰ ਕੌਣ ਆ ਇਹੀ ਆ ਲਖਵੀਰ ਹੈ ਕੋਈ ਜਵਾਬ ਇਸ ਗੱਲ ਦਾ ਕੋਈ ਕਿਰਾਇਆ ਨਾਮਾ ਲਿਖਿਆ ਗਿਆ ਉਹਨਾਂ ਐਗਰੀਮੈਂਟ ਡੀਡ ਹੈਗੀ ਕੋਈ ਹਾਂਜੀ ਨਹੀਂ ਤੇ ਫਿਰ ਨਹੀਂ ਹੈ ਜੀ ਗੱਲ ਕਿਦਾਂ ਦੇਤੀ ਤੁਸੀਂ ਕਿਰਾਏ ਤੇ ਦਿੱਤੀ ਉਹ ਬੰਦਾ ਕੱਲ ਨੂੰ ਕੋਈ ਸ਼ਕਤੀ ਚੀਜ਼ ਰੱਖ ਜੇ ਖਤਰਨਾਕ ਚੀਜ਼ ਰੱਖ ਜੇ ਜਵਾਬ ਕੀ ਹੈ ਇਹ ਵੀ ਖਤਰਨਾਕ ਹੀ ਆ ਪਰ ਇਹ ਤੋਂ ਵੀ ਖਤਰਨਾਕ ਉਹ ਚੀਜ਼ ਹੈ ਤੁਸੀਂ ਕਿਸੇ ਨੂੰ ਉਹਨੂੰ ਦੇਤੀਆਂ ਚਾਬੀਆਂ ਜੋ ਮਰਜ਼ੀ ਕਰੀਏ ਹੋਰ ਫੇ ਟਰੱਕ ਆਉਂਦਾ ਰੋਲਾ ਕਿੰਨਾ ਪੈਣ ਡਿਆ ਹੈ ਫੇ ਖੰਡ ਇਦਾਂ ਜੀ ਖੰਡ ਉਦਾਂ ਜੀ ਗੋੜੇ ਇਦਾਂ ਸਾਰੀ ਦੇਖੋ ਠੀਕ ਹੈ ਨਹੀਂ ਨਹੀਂ ਪਹਿਲਾਂ ਚਾਬੀ ਲਿਆਓ ਜੀ ਨਹੀਂ ਤੇ ਇੱਕ ਨਹੀਂ ਕੰਮ ਕਰੀਏ ਤੁਸੀਂ ਤੁਸੀਂ ਚਾਬੀ ਲਿਆਓ ਅਸੀਂ ਇਹਨੂੰ ਸੀਲਾਂ ਲਾਉਣੀਆਂ ਸੈਂਪਲ ਲੈਣੇ ਆ ਅੰਦਰ ਪਈ ਚੀਨੀ ਲੈ ਕੇ ਚਲਾਂਗੇ ਆ ਆਹ ਲੈ ਕੇ ਚਲਾ ਇਹ ਜਿਹੜੀ ਬੰਦ ਹੋਣਾ ਤੁਹਾਡੇ ਪਹਿਲਾਂ ਇਹ ਬਲਾਉ ਨੂੰ ਜਿੰਦਾ ਹੀ ਖੋਲਣਾ ਬੰਦੇ ਬੈਕ ਬਣਾਉਣੇ ਤੁਸੀਂ ਭੈਣ ਚੋ ਉਹ ਹੋ ਲਿਆ ਉਹਨੂੰ ਬੁਲਾਓ ਉਹ ਟਿਕਾਉ ਉਹ ਟਿਕਾਉ ਇਹਨਾਂ ਨੇ ਨਾ ਬੇੜਾ ਗਰ ਕਰਤਾ ਪੰਜਾਬ ਦਾ ਆ ਕੇ ਜੀ ਕਲਤਾ ਉਹ ਠੀਕ ਹੈ ਪਰ ਕਲਰ ਪਾਉਣਾ ਇਹਨਾਂ ਨੇ ਕਿੰਨਾ ਆ ਕਲਰ ਇਹ ਡਟਰਜੈਂਟ ਵਿੱਚ ਪੈਂਦਾ ਇਹ ਨਖਾਰਨ ਲਈ ਪੱਤ ਪਾਉਂਦੇ ਇਹ ਖੰਡ ਆਈ ਹੈ ਇੰਨੀ ਉਤਰੀ ਹੈ ਤੁਹਾਡੀ ਦੁਕਾਨ 'ਚ ਕੀ ਕੀ ਚੱਕਰ ਹੈ ਸਾਰਾ ਸਿਸਟਮ ਦੱਸੋ ਜਰਾ ਸਾਤੀ ਅਸੀਂ ਦੁਕਾਨ ਕਿਰਾਏ ਤੇ ਦਿੱਤੀ ਹੋ ਜੀ ਇਮਰਾਨ ਦਾ ਆ ਇਮਰਾਨ ਦਾ ਮੁੰਡਾ ਖੜਾ ਆ ਜੀ ਤੇ ਉਹਨੂੰ ਕਿਰਾਏ ਤੇ ਦਿੱਤੀ ਹੋ ਇਹ ਨਹੀਂ ਸਾਨੂੰ ਪਤਾ ਜੀ ਵੀ ਇਹ ਕਿੰਨੇ ਇਹ ਨਹੀਂ ਮੰਗਾਈ ਆ ਖੰਡ ਸਾਨੂੰ ਕੋਈ ਪਤਾ ਨਹੀਂ ਜੀ ਇਹ ਨਹੀਂ ਮੰਗਾਈ ਆ ਜੀ ਖੰਡ ਅੱਛਾ ਜੀ ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਸਾਨੂੰ ਜਿਹੜੀ ਜਗ੍ਹਾ ਦਿੱਤੀ ਆ ਗਵੇਰਾਂਾ ਲਾਉਣ ਨੂੰ ਦਿੱਤੀ ਆ ਦੁਕਾਨ ਦਿੱਤੀ ਆ ਦੀ ਕੋਈ ਡੀਡ ਬਣਾਈ ਆ ਕੋਈ ਬਣਾਇਆ ਲਿਖ ਲਖਈਆ ਕੀਤਾ ਨਾ ਤੁਸੀਂ ਨਹੀਂ ਸਰ ਤੇ ਜੇ ਕੱਲ ਇੱਥੇ ਕੋਈ ਕਾਰਵਾਈ ਪੈ ਜਾਂਦੇ ਜਾਂ ਹੋਰ ਕੋਈ ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ ਸਰ ਜੀ ਸਾਨੂੰ ਪਤਾ ਹੀ ਨਹੀਂ ਸਗਾ ਜੀ ਵੀ ਇਦਾਂ ਦਾ ਇਹਦੇ ਬਾਰੇ ਸਾਨੂੰ ਪਤਾ ਨਹੀਂ ਕੀ ਦੀ ਖੰਡ ਐ ਤੇਰਾ ਨਾਂ ਕੀ ਆ ਮੇਰਾ ਨਾਮ ਸਵੈ ਲੰਗਾਇਆ ਸਵਾਲਮ ਤੋਂ ਅਰੇ ਖੰਡ ਕੀ ਦੀ ਹੈ Imran ਦੀ Imran ਕੌਣ ਹੈ ਡੈਡੀ ਹੈ ਜੀ ਤੇ ਤੁਹਾਡੀ ਅੱਖਰ ਸਿੱਧਾ ਕੋਤ ਤੁਹਾਡੀ ਖੰਡ ਕਿੱਥੇ ਰਹਿਣੇ ਆਲੇ ਤੁਸੀਂ ਜੀ ਠੀਕ ਹੈ ਜੀ ਅਡਰੈਸ ਬੋਲੋ ਆਪੇ ਇੱਥੋਂ ਖੰਡ ਤੋਂ ਸਮਝ ਇੱਥੋਂ ਮੈਂ ਖੰਡ ਕਿੱਦਾਂ ਹੋਲੀ-ਹੋਲੀ ਲੈ ਕੇ ਜਾਂਦੇ ਆਪਣੇ ਬੇਲਿਆਂ ਨੂੰ ਹਾਂਜੀ ਓਲੋਲੇ ਅੱਛਾ ਤੇ ਕਿੰਨੀ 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 ਪਾਉਨੇ ਆ ਗੁੜਚ ਖੰਡ ਤੇ ਸੀ ਹਾਂਜੀ ਕਿੰਨੀ ਪਾਉਨੇ ਗੁੜਚ ਖੰਡ ਹਰਪਤ 10 ਕਿਲੋ ਜੀ 8 9 ਕਿਲੋ 10 ਕਿਲੋ ਪੱਕਾ ਹੀ ਪੈਰਾਮੀਟਰ ਰੱਖਿਆ ਨੇ 10 ਕਿਲੋ ਤਾਂ 320 ਬੋਲ ਕਿਉਂਕਿ ਕਦੋਂ ਕਦੋਂ ਲੈ ਕੇ ਜਾਣੇ ਤੁਸੀਂ ਖੰਡ ਦੀ ਸਰ ਸ਼ਾਮ ਕੋਲ ਜਾਂਦੀ ਸ਼ਾਮ ਕੋਲ ਹਾਂਜੀ ਅਸਤ ਜੀ ਸਾਹਿਬ ਅੱਜ ਤੁਸੀਂ ਇੱਥੇ ਰੇਡ ਮਾਰੀ ਆ ਖੰਡ ਫੜੀ ਆ ਕੀ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ 320 ਬੋਰੀਆਂ ਦਾ ਟਰੱਕ ਇੱਕ ਭਰਿਆ ਜਿਹੜਾ ਕਿ ਵੇਲਿਆਂ ਦੇ ਵਿੱਚ ਗੁਰਦੇ ਦੇ ਵਿੱਚ ਖੰਡ ਪੈਣੀ ਸੀ ਉਹ ਇੱਥੇ ਢੱਡੇ ਫਤੇ ਸਿੰਘ ਲਖਵੀਰ ਸਿੰਘ ਦੇ ਇੱਕ ਦੁਕਾਨ ਕਰਾਏ ਤੇ ਦਿੱਤੀ ਹੋਈ ਆ ਤੇ ਇਹਦੇ ਘਰ ਉਤਰ ਰਹੀ ਆ ਮੈਂ ਇੱਥੇ ਮੌਕੇ ਤੇ ਆਇਆ ਆਣ ਕੇ ਦੇਖਿਆ ਵੀ ਟਰੱਕ ਵਿੱਚੋਂ ਜਿਹੜੇ ਕੁਝ ਬੈਗ ਉਤਰੇ ਸੀ ਕੁਝ ਹਾਲੇ ਉਤਾਰਨ ਵਾਲੇ ਸੀਗੇ ਮੈਂ ਲਖਵੀਰ ਸਿੰਘ ਨੂੰ ਜਿਹਨੇ ਦੁਕਾਨ ਕਰਾਇ ਤੇ ਦਿੱਤੀ ਆ ਉਹਨੂੰ ਮੈਂ ਪੁੱਛਿਆ ਵੀ ਇਹ ਖੰਡ ਕਿਹਦੀ ਆ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਬੀੜਨੇ ਵਾਲਿਆਂ ਦੇ ਹੈਗੇ ਉਹਨਾਂ ਨੇ ਮੇਰੇ ਤੋਂ ਕਰਾਇ ਤੇ ਇਹ ਦੁਕਾਨ ਲਈ ਆ ਪਰ ਇਹਦੇ ਕੋਲ ਐਗਰੀਮੈਂਟ ਡੀਡ ਕੋਈ ਤਿਆਰ ਨਹੀਂ ਹੈਗੀ ਲਖਵੀਰ ਸਿੰਘ ਦੀ ਵੀ ਜਿਹੜਾ ਇਹ ਦੱਸ ਸਕਿਆ ਵੀ ਇਹ ਕਿਹਦੀ ਆ ਪਰ ਅਮਰਾਂ ਦਾ ਪਤਾ ਲੱਗਾ ਅਮਰਾਂ ਦਾ ਮੁੰਡਾ ਨਾਲ ਆ ਜਿਹਨਾਂ ਨੂੰ ਬੇਲਣਾ ਲਾਇਆ ਇਹ ਬੇਲਣੇ ਦੀ ਜਗਾ ਵੀ ਸ਼ਾਇਦ ਲਖਮੀਰ ਸਿੰਘ ਉਹਨਾਂ ਨੇ ਉਹਨੂੰ ਦਿੱਤੀ ਹੋਈ ਆ ਬੇਲਣਾ ਚਲਾਉਣ ਲਈ ਇਹਦੇ ਘਰੋਂ ਅਸੀਂ ਜਿਹੜੇ 320 ਬੋਰੇ ਜਿਹੜੇ ਹੈਗੇ ਆ ਇਹ ਖੰਡ ਦੇ ਉਹ ਬਰਾਮਦ ਕੀਤੇ ਆ ਡਾਕਟਰ ਸਾਹਿਬ ਆਏ ਹੈਗੇ ਲਖਮੀਰ ਸਿੰਘ ਡੀਏ ਖੰਡ ਡਿਗਰੀ ਖੰਡ ਤੇ ਇੱਕ ਖੰਡ ਡਿਗਰੀ ਸੀਗੀ ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪੈਨੇ ਵੀ ਸਾਡੀ ਕੰਧ ਆਡੀ ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ 320 ਬੈਗ ਜਿਹੜੇ ਆ ਉਭਰਾਉਂਦ ਕੀਤਾ ਸੀ ਲਾਂ ਲਾਤੀਆਂ ਉਹਦਾ ਸਿੰਪਲ ਭਰ ਲਿਆ ਹੈਗਾ ਜੋ ਵੀ ਕਾਰਵਾਈ ਹੋਵੇ ਡਾਕਟਰ ਸਾਹਿਬ ਆਪੇ ਉਹ ਕਰਨਗੇ ਅੱਜ ਇਨਪੁਟ ਮਿਲੀ ਸੀ ਇਨਫੋਰਮੇਸ਼ਨ ਪੁਲਿਸ ਪਾਰਟੀ ਜਿਹੜੀ ਆ ਬਲੋਵਾਲ ਥਾਣੇ ਦੇ ਐਸ ਐਚ ਓ ਸਰਦਾਰ ਜਸਵੰਤ ਸਿੰਘ ਇੰਸਪੈਕਟਰ ਸਾਡੇ ਨਾਲ ਖੜੇ ਆ ਤੇ ਇਹਨਾਂ ਦੇ ਪੁਲਿਸ ਮੁਲਾਜ਼ਮ ਹੋਰ ਨਾਲ ਇਨਫੋਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ ਉਹ ਕੰਦ ਚ ਵੱਜ ਗਈ ਕੰਦगिर ਗਈ ਉਹ ਕੰਦ ਘਿਰਨ ਕਰਕੇ ਪਿੰਡ ਚ ਪਿੰਡ ਦਾ ਮਸਲਾ ਸੀ ਰੌਲਾ ਰੱਪਾ ਪੈ ਗਿਆ ਜਦੋਂ ਚੈੱਕ ਕੀਤਾ ਤੇ ਉਹ ਸਾਰੀ 320 ਬੈਗ ਜਿਹੜੇ ਆ ਉਹ ਖੰਡ ਚੀਨੀ ਭਰੀ ਪਈ ਸੀ ਔਰ ਜਿਹੜੀ ਚੀਨੀ ਆ ਉਹ ਇੱਥੇ ਜਿਹੜਾ ਟੱਡੇ ਫਤੇ ਸਿੰਘ ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਉਹਨਾਂ ਨੂੰ ਗੋਡਾਊਨ ਇਹ ਬੇਲਣੇ ਵਾਲਿਆਂ ਨੂੰ ਔਰ ਜਿਹੜਾ ਬੇਲਣਾ ਆ ਉਹ ਇਮਰਾਨ ਦਾ ਆ ਇਮਰਾਨ ਦਾ ਬੇਟਾ ਸਬੇਆਲਮ ਨਾਲ ਖੜਾ ਆ ਬਾਟੂ ਇਹਨਾਂ ਦਾ ਪਿੰਡ ਆ ਸ਼ਾਮਲੀ ਜਿਹੜਾ ਆ ਉੱਤਰ ਪ੍ਰਦੇਸ਼ ਸੋ ਇਹ ਉੱਥੇ ਦੇ ਆ ਬੇਸਿਕਲੀ ਇੱਕ ਚੀਨੀ ਜਿਹੜੀ ਆ 320 ਦੇ 320 ਬੈਗਸ ਇਕੱਠੇ ਆ ਇਹ ਇਹਨਾਂ ਨੇ ਖੰਡ ਗੋੜ ਚ ਪਾਉਣੇ ਬੇਲੜਾ ਲਾਇਆ ਤੇ ਮੈਂ ਇਹ ਜ਼ਰੂਰ ਕਹਿਣਾ ਚਾਹਣਾ ਪੇ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ ਇਹਨਾਂ ਦਾ ਧੰਨਵਾਦ ਹੀ ਆ ਜਿਹੜੇ ਸਾਨੂੰ ਅੱਧੀ ਰਾਤ ਨੂੰ ਵੀ ਆ ਦੇਖੋ 10 ਵਜੇ ਆ ਟਾਈਮ ਹੋ ਗਿਆ 9:05 ਹੋ ਗਿਆ 9:05 ਵਜੇ 9:05 ਮਿੰਟ ਕੱਲ ਨੂੰ ਗਣਤੰਤਰ ਦਿਵਸ ਆ 26 ਜਨਵਰੀ ਰਾਤ ਦਾ ਟਾਈਮ ਆ ਇਹ ਕੱਲ ਨੂੰ 26 ਜਨਵਰੀ ਦੀਆਂ ਤਿਆਰੀਆਂ ਜਿੱਥੇ ਪੁਲਿਸ ਕਰ ਰਹੀ ਆ ਉੱਥੇ ਨਾਲ ਦੇ ਨਾਲ ਪੁਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ ਉਹ ਲੋਕਾਂ ਨੂੰ ਸ਼ੁੱਧ ਬਿਯਾਰੀ ਫੂਡ ਦਵਾਉਣ ਲਈ ਕਿੰਨੇ ਵਚਨਬੱਧ ਆ ਉਹਦਾ ਵਚਨਬੱਧਤਾ ਦਾ ਸਬੂਤ ਤੇ ਵੱਡਾ ਆ ਤੋਂ ਸੀਲਾਂ ਲਾ ਦੇਣੀਆਂ ਹੁਣੇ ਗੋਡਾਊਨ ਨੂੰ ਇਹ ਜਿਹੜਾ ਗੋਡਾਊਨ ਆ ਕੋਈ ਕਿਰਾਇਆਨਾਮਾ ਨਹੀਂ ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ ਤੋਂ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕੇਟ ਮਿਲੇ ਆ ਜਿਹੜਾ ਨੀਲਾ ਜਿਹਾ ਬੜਾ ਡੱਬਾ ਆ ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ ਉਹ ਜਿਹੜੇ ਸੈਫੋਲਾਈ ਉਹ ਇਹ ਪੱਤ ਨਖਾਰਨ ਲਈ ਪਾਉਂਦੇ ਆ ਤੁਸੀਂ ਦੇਖ ਸਕਦੇ ਹੋ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿਦਾਂ ਯੂਜ਼ ਕਰਦੇ ਆ ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ ਉਹੀ ਚੀਜ਼ ਜਿਹੜੀ ਕਲਰ ਆ ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ ਮਿਸ਼ਨ ਤੰਦਰੁਸਤ ਪੰਜਾਬ ਆ ਹੁਣ ਸਾਨੂੰ ਕੋਈ ਸਵਾਲ ਬਾਰ ਬਾਰ ਖੜਾ ਕਰੇ ਤੇ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ ਵੇਲਣਾ ਇਹਨਾਂ ਦਾ ਆ ਚੀਨੀ 320 ਬੋਰੇ ਇਹਨਾਂ ਦੇ ਆ ਦੱਸੋ ਕੋਈ ਸੱਦ ਕੇ ਲੈਂਦਾ ਇਹਨੂੰ ਸਵੇ ਆਲਮ ਨੂੰ ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਹਾਂ ਆਪਣਾ ਉਹਦੇ ਤੇ ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਪੇ ਮੇਰੇ ਪੰਜਾਬੀ ਭਰਾਓ ਇਹ ਲਖਵੀਰ ਆ ਇਹ ਵੀ ਸਾਡੇ ਭਰਾ ਹੀ ਆ ਸਾਰੇ ਇਦਾਂ ਦੇ ਬੰਦੇ ਜਿਹੜੇ ਬਿਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੱਡ ਗੁੱਡ ਤੁਹਾਨੂੰ ਬਣਾ ਕੇ ਦੇਣਗੇ ਪੰਜਾਬ ਦੀ ਨਿਆਮਤ ਖਰਾਬ ਕਰਨਗੇ ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਜੂਪੀ ਤੋਂ ਲਿਆਉਂਦੇ ਆ ਤੇ ਕੋਈ ਇਦਾਂ ਨਹੀਂ ਵੀ ਜ਼ਮੀਨ ਉਥੋਂ ਚੱਕ ਕੇ ਲਿਆਉਂਦੇ ਆ ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ ਜਗਾ ਸਾਡੇ ਤੋਂ ਲੈਂਦੇ ਆ ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ ਗੰਨਾ ਸਾਡੇ ਤੋਂ ਲੈਂਦੇ ਆ ਗੋਡਾਉਨ ਸਾਡੇ ਤੋਂ ਲੈਂਦੇ ਆ ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਾਂਗੇ ਤਾਂ 100% ਆਉਂਦੇ ਸਮੇਂ 'ਚ ਜਿਹੜਾ ਗੋੜਾ ਸਾਡਾ ਦੇਸੀ ਗੁੜ ਪਿਓਰ ਗੋੜਾ ਬਚ ਜਾਊਗਾ ਨਹੀਂ ਤਾਂ ਨਹੀਂ ਬਚੂਗਾ ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ ਥੈਂਕ ਯੂ ਸ਼ੁਕਰੀਆ